ਮੈਂ ਦਤਿੰਦਰ ਪਾਲ ਸਿੰਘ ਜੀ ਮੈਂ ਬਤਾ ਦਈ ਜੀ ਇਹ ਜੋ ਹਾਸਾ ਘਟਿਤ ਹੋਆ ਕਿਵੇਂ ਹੋਇਆ ਇਹ ਮੇਰੇ ਪੂਆਜੀ ਦੇ ਬੇਟੇ ਦੇ ਬੇਟੇ ਸੀ ਤੇ ਇਹ ਗਰਮੀ ਦੀ ਛੁੱਟੀਆਂ ਕਰਕੇ ਮੇਰੇ ਕੋਲ ਆਏ ਹੋਏ ਸੀ ਤੇ ਮੈਂ ਸੋਚਿਆ ਕਿ ਚਲੋ ਤੁਹਾਨੂੰ ਲੈਂਟੇ ਮਾਲ ਘੁਮਾ ਕੇ ਲੈ ਕੇ ਆਂਦੇ ਨਾਲੇ ਕੁਝ ਸ਼ਾਪਿੰਗ ਸ਼ੁੱਪਿੰਗ ਕਰ ਲਾਂਗੇ ਇਸ ਕਰਕੇ ਮੈਂ ਉਹਨਾਂ ਨੂੰ ਲੈ ਗਿਆ ਉੱਥੇ ਜਦੋਂ ਘੁੰਮ ਰਹੇ ਸੀ ਤਾਂ ਬੱਚੇ ਨੂੰ ਦੇਖਿਆ ਕਿ ਟੌਏ ਟ੍ਰੇਨ ਦੇ ਵਿੱਚ ਖੜੀ ਆ ਤਾਂ ਟੌਏ ਟ੍ਰੇਨ ਤੋਂ ਸਾਨੂੰ ਕਿਹਾ ਵੀ ਉਹਦੇ ਵਿੱਚ ਮੈਨੂੰ ਮੈਂ ਝੂਟਾ ਲੈਣਾ ਆ ਮੈਨੂੰ ਉਹਦੇ ਵਿੱਚ ਬਿਠਾ ਲਓ ਉਹ ਅਸੀਂ ਥੋੜਾ ਪਹਿਲਾਂ ਤਾਂ ਮਨਾਂ ਕੀਤਾ ਉਹ ਥੋੜੀ ਉਹਨੇ ਜਿੱਦ ਕੀਤੀ ਤਾਂ ਚਲੋ ਅਸੀਂ ਬਿਠਾ ਦਿੱਤਾ ਉਹਨੂੰ। ਉਹ ਜਦੋਂ ਝੂਟਾ ਲੈ ਰਿਆ ਸੀਗਾ ਸਾਡਾ ਇੱਕ ਬੱਚਾ ਹੋਰ ਵੀ ਸੀ 5 ਸਾਲ ਦਾ ਸਟੇਜ ਅਸੀਂ ਦੋ ਬੱਚੇ ਬਿਠਾ ਦਿੱਤੇ ਆਪਣੇ। ਪਹਿਲਾਂ ਉਹਨਾਂ ਨੇ ਦੋ ਰਾਉਂਡ ਲਾਏ ਠੀਕ ਰਿਹਾ ਕੋਈ ਦਿੱਕਤ ਨਹੀਂ ਆਈ। ਜਦੋਂ ਤੀਸਰੇ ਰਾਉਂਡ ਨੂੰ ਟ੍ਰੇਨ ਨੇ ਟਰਨ ਕਰਨ ਲੱਗੀ ਤਾਂ ਜੋ ਪਿੱਛੇ ਵਾਲਾ ਲਾਸਟ ਵਾਲਾ ਡੱਬਾ ਸੀ ਉਹ ਆਪਣੇ ਆਪ ਪਤਾ ਨਹੀਂ ਕਿਸ ਤਰ੍ਹਾਂ ਅਚਾਨਕ ਉਹ ਪਲਟ ਗਿਆ। ਉਹ ਪਲਟਣ ਦੇ ਨਾਲ ਬੱਚੇ ਦਾ ਸਿਰ ਵਿੰਡੋ ਦੇ ਵਿੱਚੋਂ ਥੱਲੇ ਜਾ ਕੇ ਜ਼ਮੀਨ ਤੇ ਵੱਜਿਆ ਤੇ ਉੱਤੋਂ ਡੱਬਾ ਉਹਦੇ ਉੱਤੇ गिर ਗਿਆ। ਉਹ ਵੀ ਉਹਦੇ ਸਿਰ ਦੇ ਉੱਤੇ ਆ ਗਿਆ ਬਿਲਕੁਲ ਜਿਸ ਦੇ ਨਾਲ ਬੱਚੇ ਦਾ ਸਿਰ ਦੇ ਵਿੱਚ ਕਾਫੀ ਵੱਡਾ ਜ਼ਖਮ ਹੋ ਗਿਆ ਤੇ ਉੱਥੇ ਬਹੁਤ ਜ਼ਿਆਦਾ ਬਲੀਡਿੰਗ ਹੋਈ ਮੌਕੇ ਤੇ ਤੇ ਚਲੋ ਅਸੀਂ ਉੱਥੇ ਕੁਝ ਆਸ-ਪਾਸ ਦੇ ਲੋਕਾਂ ਦੀ ਹੈਲਪ ਲੈ ਕੇ ਦੱਬਾ ਚੁੱਕਿਆ ਤੇ ਬੱਚੇ ਨੂੰ ਕੱਢ ਕੇ ਬੜੀ ਮੁਸ਼ਕਲ ਨਾਲ ਤੇ ਆਪਣੀ ਗੱਡੀ ਤੱਕ ਲੈ ਕੇ ਗਏ ਤੇ ਪਰ ਮੌਕੇ ਤੇ ਇਲਾਕੀ ਬੋਲ ਦੇ ਵਿੱਚ ਕੋਈ ਵੀ ਉੱਥੇ ਨਾ ਤਾਂ ਐਂਬੂਲੈਂਸ ਸਾਡੇ ਕੋਲ ਪਹੁੰਚੀ ਨਾ ਕੋਈ ਉੱਥੇ ਫਰਸਟ ਏਡ ਦੇਣ ਵਾਸਤੇ ਨਾ ਕੋਈ ਉੱਥੇ ਦਾ ਕੋਈ ਵਰਕਰ ਕੋਈ ਮੁਲਾਜ਼ਮ ਸਾਡੇ ਕੋਲ ਆਇਆ ਅਸੀਂ ਆਪਣੇ ਆਪ ਆਪਣੀ ਗੱਡੀ ਵਿੱਚ ਚੁੱਕ ਕੇ ਉਹਨੂੰ ਕਰਟਰ 32 ਦੇ ਹਸਪਤਾਲ ਵਿੱਚ ਲੈ ਗਏ। ਇੱਥੇ ਕੋਈ ਲਗਭਗ 10:00 ਵਜੇ ਦੇ ਕਰੀਬ ਅਸੀਂ ਉਹਨੂੰ ਦਾਖਲ ਕਰਵਾਇਆ। ਉਸ ਤੋਂ 3-4 ਘੰਟੇ ਬਾਅਦ ਬੱਚੇ ਦੀ ਹਾਲਤ ਜ਼ਿਆਦਾ ਖਰਾਬ ਹੋ ਗਈ। ਤਾਂ ਉਸ ਤੋਂ ਬਾਅਦ ਬੱਚਾ ਬਤੇ ਦੀ ਮੌਤ ਹੋ ਗਈ। ਅ ਪ੍ਰਸ਼ਾਸਨ ਦੁਆਰਾ ਪੁਲਿਸ ਦੁਆਰਾ ਜੋ ਰੈਂਟੇ ਮਾਲ ਕੀ ਮੈਨੇਜਮੈਂਟ ਔਰ ਡਰਾਈਵਰ ਤੇ ਮਾਮਲਾ ਦਰਜ ਕੀਤਾ ਗਿਆ ਹੈ। ਕੀ ਇਸ ਕਾਰਵਾਈ ਸਹਿਤ ਸੰਤੁਸ਼ਟ ਹੈ? ਹਰਦੀਪ ਬੱਕੀ ਸਾਧੂ ਪਤਾ ਨਹੀਂ ਅਸੀਂ ਅੱਜ ਸੰਸਕਾਰ ਕੀਤਾ ਕਿ ਉਹਨਾਂ ਨੇ ਕੀ ਕਾਰਵਾਈ ਕੀਤੀ ਹੈ। ਅ ਭਾਵੇਂ ਦੇਖਾਂਗੇ ਪਰ ਚਲੋ ਕੜੀ ਕਾਰਵਾਈ ਹੋਣੀ ਚਾਹੀਦੀ ਆ ਪ੍ਰਸ਼ਾਸਨ ਦੀ ਵੀ ਬੜੀ ਅਣਗਹਿਲੀ ਆ ਲੈਂਟੇ ਮਾਲ ਦੇ ਜੋ ਮੈਨੇਜਮੈਂਟ ਹੈ ਉਸ ਦੀ ਵੀ ਗਲਤੀ ਆ ਬਹੁਤ ਵੱਡੀ ਤੇ ਟ੍ਰੇਨ ਦੇ ਵਿੱਚ ਨਾ ਤਾਂ ਕੋਈ ਸੇਫਟੀ ਮੇਜਰਮੈਂਟ ਹੈਗਾ ਕੋਈ ਉਹਦੇ ਵਿੱਚ ਕੁਝ ਵੀ ਕੋਈ ਗ੍ਰਿਲ ਵਗੈਰਾ ਵਿੰਡੋਜ਼ ਦੇ ਵਿੱਚ ਨਹੀਂ ਸੀ ਗਿਆ ਨਾ ਕੋਈ ਸੀਟ ਬੈਲਟ ਸੀ ਤਾਂ ਉੱਥੇ ਕੋਈ ਉਹਨਾਂ ਨੇ ਕੋਈ টারਮਸ ਐਂਡ ਕੰਡੀਸ਼ਨਸ ਲਿਖ ਕੇ ਲਖਾਈਆਂ ਸੀ ਵੀ ਇਹਦੇ ਤੇ ਇੰਨੇ ਸਾਲ ਦਾ ਬੱਚਾ ਬੈਠ ਸਕਦਾ ਇੰਨੇ ਦਾ ਨਹੀਂ ਬੈਠ ਸਕਦਾ ਤੇ ਕੁਝ ਵੀ ਕੋਈ ਗਾਈਡ ਕਰਨ ਉੱਥੇ ਕੁਝ ਵੀ ਨਹੀਂ ਸੀਗਾ ਬੱਚੇ ਦਾ ਕੀ ਆ ਮ बच्चे का नाम सहवाज सिंह कितने साल के परदस ये 5वीं क्लास परदस कितने साल के ये 10 साल का हमनदीप कौर बड़ी चिंता घटना जो घटी है तो क्या कहना चाहेंगे कि ये हादसा कैसे हुआ है ये बता दीजिए उस समय आप वहाँ मौजूद थे हाँ, जी हां जी उस समय हम वॉयस ऐड पर बैठे हुए थे मेरा बेटा जो ये दस साल का था वो जूते लेने की ट्रेन में बैठने की जिद करने लगा हमने पहले तो दो बार ही मना किया था फिर फिर जिद करने लगा फिर उसको मनाया तो ट्रेन में बिठा दिए तो जब ये घटना घटी तो उस समय क्या समय क्या था और कैसी ये घटी होने को दस बजे का समय था तो कैसे देखते हैं कि इसमें किसकी लापरवाही है प्रशासन की लापरवाही ਮੈਨੇਜਮੈਂਟ ਦੀ ਕੋਈ ਉੱਥੇ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਉਹਨਾਂ ਦੇ ਮਾਲ ਵੱਲੋਂ ਕੋਈ ਕਾਰਵਾਈ ਨਹੀਂ ਹੋਈ ਕੋਈ ਨਹੀਂ ਆਇਆ ਐਂਬੂਲੈਂਸ ਵੀ ਨਹੀਂ ਭੇਜੀ ਉਹਨਾਂ ਨੇ ਕੋਈ ਨਾ ਫਾਸਟ ਵੇਟ ਕੋਈ ਉੱਥੇ ਪੱਟੀ ਵਗੈਰਾ ਕੁਝ ਨਹੀਂ ਸੀਗਾ ਉੱਥੇ ਅਸੀਂ ਖੁਦ ਆਪਣੇ ਬੱਚੇ ਨੂੰ ਲੈ ਕੇ ਗਏ ਆਪਣੇ ਹੱਥਾਂ ਚੱਕ ਕੇ ਜੋ ਉਹਦਾ ਡੱਬਾ ਉਹਦੇ ਸਿਰ ਤੇ ਲੱਗਿਆ ਆ ਉਹਨੂੰ ਵੀ ਅਸੀਂ ਖੁਦ ਉਠਾਇਆ ਹੈ ਉੱਥੇ ਪ੍ਰਸ਼ਾਸਨ आपने पुलिस ने जो मामला दर्ज कर दिया है मैनेजमेंट पर ड्राइवर पर इससे आप संतुष्ट हैं हाँ जी और कड़ी कार्रवाई होनी चाहिए इससे हम बस यही चाहने हैं भाई कड़ी तो कड़ी कार्रवाई होनी चाहिए उन पर तो बच्चा कौन सी क्लास में पढ़ता है पांचवी क्लास में पढ़ता है तो आप कब गए थे यहाँ से अपने रिश्तेदारों के असि इतों शुक्रवार गए ਹਾਂ ਤੇ ਸ਼ੁਕਰ ਸ਼ੁੱਕਰਵਾਰ ਨੂੰ ਗਏ ਸੀ ਕਿ ਤਾਂ ਅਸੀਂ 22 ਤਰੀਕ ਨੂੰ ਤੇ ਉੱਥੇ ਅਸੀਂ ਮੈਂਟੇਮ ਜਿਹੜਾ ਮਾਲ ਹੈ ਉੱਥੇ ਅਸੀਂ ਸ਼ਨੀਵਾਰ ਨੂੰ ਗਏ ਸੀ ਹਾਂ ਸਰਕਾਰ ਸੇ ਪ੍ਰਸ਼ਾਸਨ ਸੇ ਕੋਈ ਮੰਗ ਹੈ ਆਪकी ਉਹਨਾਂ ਪਰ ਕਾਰਵਾਈ ਹੋਣੀ ਚਾਹੀਏ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਏ ਬਸ ਇਹੀ ਮੰਗ ਆ ਸੋਹਣੇ ਮੇਰਾ ਨਾਮ ਦਸੰਦਰਪਾਲ ਸਿੰਘ ਹੁਮਾ ਬਲਾਜੌਰ ਦਾ ਰਹਿਣ ਵਾਲਾ ਉਹ ਸਰਵਾਰ ਮੇਰੇ ਕਜ਼ਨ ਬ੍ਰਦਰ ਦਾ ਬੇਟਾ ਸੀ ਗਰਮੀਆਂ ਦੀਆਂ ਸੁੱਟੀਆਂ ਕਰਕੇ ਮੇਰੇ ਕੋਲ ਹੀ ਗਏ ਸੀ ਮੈਂ ਸੋਚਿਆ ਕਿ ਜਦੋਂ ਉਹਨੂੰ ਚੰਡੀਗੜ੍ਹ ਲੈੰਦੇ ਮੌਲ ਘੁਮਾ ਕੇ ਲਿਆਂਦੇ ਆਂ ਨਾਲੇ ਕੁਝ ਸ਼ਾਪਿੰਗ ਕਰਾਵਾਵਾਂਗੇ ਤੇ ਇਸ ਕਰਕੇ ਮੈਂ ਉਹਨੂੰ ਲੈ ਗਿਆ ਉੱਥੇ ਤੇ ਜਦੋਂ ਉਹ ਵਲੰਟੇ ਮੌਲ ਗਏ ਤਾਂ ਬੱਚੀ ਨੇ ਟ੍ਰੇਨ ਦੇਖ ਕੇ ਜिद ਕੀਤੀ ਕਿ ਮੈਂ ਟ੍ਰੇਨ ਵਿੱਚ ਬੈਠਵਾਇਆ ਉਹ ਅਸੀਂ ਥੋੜਾ ਮਨਾ ਕੀਤਾ ਬੱਚੀ ਨੇ ਬੱਤੀ ਰਜ਼ੀਦ ਕਰਦੀ ਆ ਤੇ ਅਸੀਂ ਉਹਦੀ ਜਿੱਦ ਪੂਰੀ ਕਰਦੇ ਹੋਏ ਉਹਨੂੰ ਬਿਠਾ ਦਿੱਤਾ ਇਹ ਪਰਸੋ ਵਾ ਜਦੋਂ ਦੋ ਰੌਂਗ ਟ੍ਰੇਨ ਨੇ ਲਏ ਤਾਂ ਤੀਸਰੇ ਰੌਂਗ ਨੂੰ ਆ ਕੇ ਉਹਦਾ ਡੱਬਾ ਪਲਟ ਗਿਆ ਉਸ ਦੇ ਵਿੱਚ ਸਾਡਾ ਇੱਕ ਬੱਚਾ 5 ਸਾਲ ਦਾ ਹੋਰ ਵੀ ਸੀ ਉਸ ਦਾ ਚੰਨੋ ਬਚਾਹ ਹੋ ਗਿਆ ਪਰ ਸਹਿਵਾਰ ਸਿੰਘ ਦਾ ਜਿਹੜਾ ਸਿਰ ਸੀ ਖਿੜਕੀ ਤੋਂ ਬਾਹਰ ਆ ਕੇ ਜ਼ਮੀਨ ਤੇ ਵੱਜਿਆ ਉੱਥੋਂ ਜੋ ਟ੍ਰੇਨ ਦਾ ਡੱਬਾ ਸੀ ਉਹਦੇ ਸਿਰ ਦੇ ਉੱਤੇ ਆ ਗਿਆ ਇਸ ਕਰਕੇ ਉਹਦੀ ਮੌਕੇ ਤੇ ਕਾਫੀ ਜ਼ਿਆਦਾ ਬਲੇਡ ਰੂਪ ਹੋ ਗਿਆ ਪਰ ਮੌਕੇ ਤੇ ਟਲੈਂਟ ਮਾਲ ਦੇ ਕਿਸੇ ਵੀ ਕੋਈ ਸਾਡੇ ਕੋਲ ਕੋਈ ਅਫੀਸ਼ਲ ਨਹੀਂ ਆਇਆ ਨਾ ਉੱਥੇ ਕੋਈ ਐਂਬੂਲੈਂਸ ਦਾ ਸਾਨੂੰ ਪ੍ਰਬੰਧ ਮਿਲਿਆ ਲੋਕ ਨੂੰ ਫਰਸਟ ایڈ ਮਿਲੀ ਅਸੀਂ ਆਪਣੀ ਗੱਡੀ ਬੜੀ ਮੁਸ਼ਕਲ ਨਾਲ ਕੱਢ ਕੇ ਬੱਚੇ ਨੂੰ ਸੈਕਟਰ 32 ਹਸਪਤਾਲ ਦਾ ਇਲਾਜ ਕਰਵਾਇਆ ਇੱਥੇ ਇਲਾਜ ਕਰਾਉਣ ਨੂੰ 3-4 ਘੰਟੇ ਬਾਅਦ ਮੌਤ ਹੋ ਗਈ